ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਟਰੱਕ ਅਤੇ ਬਾਈਕ ਦੇ ਵਿਚਕਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਬਾਈਕ ਦੇ ਉੱਤੇ ਸਵਾਰ ਲੜਕੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਮੌਕਾ ਵੇਖ ਕੇ ਟਰੱਕ ਡਰਾਈਵਰ ਤੇ ਕੰਡਕਟਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰਤੱਖਦਰਸ਼ੀਆਂ ਦੇ ਮੁਤਾਬਿਕ ਕਿ ਗਲਤੀ ਜਿਹੜੀ ਹੈ ਟਰੱਕ ਵਾਲੇ ਦੀ ਮੰਨੀ ਜਾ ਰਹੀ ਹੈ, ਕਿਉਂਕਿ ਉਸ ਦੇ ਵੱਲੋਂ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਹੈ। ਤਾਂ ਇੱਕ ਪਾਸੇ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਆਏ ਦਿਨ ਸੜਕੀ ਹਾਦਸੇ ਵਾਪਰ ਰਹੇ ਨੇ, ਜਿਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਪਠਾਨਕੋਟ ਡਿਫੈਂਸ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇਹ ਸੜਕ ਹਾਦਸਾ ਵਾਪਰਿਆ ਹੈ। ਇੱਕ ਬਾਈਕ ਸਵਾਰ ਲੜਕੇ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਹਾਲਾਂਕਿ ਟਰੱਕ ਦਾ ਡਰਾਈਵਰ ਮੌਕਾ ਵੇਖ ਕੇ ਫਰਾਰ ਹੋ ਗਿਆ। ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਕ ਲੜਕਾ ਬਾਈਕ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ, ਪਤਾ ਨਹੀਂ ਕਿਸੇ ਕੰਮ ਜਾ ਰਿਹਾ ਸੀ ਜਾਂ ਕੰਮ ਤੋਂ ਘਰ ਜਾ ਰਿਹਾ ਸੀ ਜਾਂ ਕਿਤੇ ਹੋਰ ਜਾ ਰਿਹਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਘਰੋਂ ਬਾਈਕ ਲੈ ਕੇ ਤਾਂ ਨਿਕਲਿਆ, ਪਰ ਹੁਣ ਉਸ ਘਰ ਦੇ ਵਿੱਚ ਕਦੇ ਵਾਪਸ ਨਹੀਂ ਆਏਗਾ ਤੇ ਉਸ ਘਰ ਦੇ ਵਿੱਚ ਹੁਣ ਉਸ ਦੀ ਦੇਹ ਹੀ ਜਾਵੇਗੀ। ਇੱਕ ਟਰੱਕ ਜਿਹੜਾ ਇਸ ਲੜਕੇ ਦੇ ਲਈ ਕਾਲ ਬਣ ਕੇ ਆਉਂਦਾ ਹੈ। ਉਮਰ ਵੀ ਮਹਿਜ ਇਸ ਲੜਕੇ ਦੀ ਬਹੁਤ ਘੱਟ ਦੱਸੀ ਜਾ ਰਹੀ ਹੈ ਕਿ ਜਿਸ ਦੀ ਇਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਉਹ ਟਰੱਕ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਵੇਂ ਇਸ ਟਰੱਕ ਦੇ ਵੱਲੋਂ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਲੜਕੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਵਿੱਚ ਇਸ ਵੇਲੇ ਕਾਫੀ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਹੈ, ਕਿਉਂਕਿ ਮਾਪਿਓ ਦਾ ਜਵਾਨ ਪੁੱਤ ਜਦੋਂ ਇਸ ਤਰ੍ਹਾਂ ਅੱਖਾਂ ਤੋਂ ਰੁਖਸਤ ਹੋ ਜਾਵੇ ਤਾਂ ਉਹਨਾਂ ਮਾਪਿਓ ਦਾ ਵੀ ਕੀ ਜਿਉਣਾ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਭਾਈ ਚਮਨ ਲਾਲ। ਗੱਲਬਾਤ ਭਾਈ ਐਕਸੀਡੈਂਟ ਹੋਇਆ। ਜਿੱਲੇ ਸਾਡੇ ਜਾਣ ਤੋਂ ਪਹਿਲਾਂ ਐਕਸੀਡੈਂਟ ਹੋਇਆ, ਜਿੱਲੇ ਅਸੀਂ ਦੇਖਿਆ ਨਾ ਐਕਸੀਡੈਂਟ ਹੋਏ ਦੇ, ਤੇ ਮੁੰਡੇ ਦੇ ਦਿਮਾਗ ਤੇ ਗੱਡੀ ਸਿਰ ਤੋਂ ਨਿਕਲ ਗਈ ਦੀ। ਠੀਕ ਹੈ, ਡਰਾਈਵਰ ਵੀ ਦੌੜ ਗਿਆ, ਕੰਡਕਟਰ ਵੀ ਦੌੜ ਗਿਆ। ਇਹ ਆ ਵੀ ਜਿਹੜੀ ਲਾਸ਼ ਸੀ ਇਕੱਠੀ ਮੁੱਠੀ ਕੀਤੀ ਸੀ, ਐਂਬੂਲੈਂਸ ਪਾਤੀ ਸੀ। ਠੀਕ ਹੈ, ਉਹਦੇ ਬਾਅਦ ਫਿਰ ਪੁਲਿਸ ਆਈ ਹੈ, ਪੁਲਿਸ ਨੇ ਫਿਰ ਐਂਬੂਲੈਂਸ ਆਈ, ਐਂਬੂਲੈਂਸ ਆਈ, ਮੈਂ ਆਪਣਾ ਹੱਥਾਂ ਨਾਲ ਖੁਦ ਲਾਸ਼ ਲੱਦੀ ਵਿੱਚ। ਹੁਣ ਉਹਦਾ ਕਰਨ ਗਏ ਨੇ ਪੋਸਟਮਾਰਟਮ ਤੇ ਗੱਡੀ ਵੀ ਨਾਲ ਗਈ ਇਹਦੀ ਟਰੱਕ ਵਾਲੀ। ਉਹ ਦੱਸੋ।
ਕਿਹਦੇ ਨਾਲ ਹੋਇਆ ਐਕਸੀਡੈਂਟ?
ਟਰੱਕ ਨਾਲ। ਬੰਦਾ ਜਾਮ ਸਿੰਘ ਰੋਡ ਦਾ। ਨੁਕਸਾਨ ਮੋਟਰਸਾਈਕਲ ਨਵਾਂ ਕਢਾ, ਮੋਟਰਸਾਈਕਲ ਕੁਛ ਨਹੀਂ ਹੋਇਆ। ਤੇ ਜਿੱਦਾਂ ਅਸੀਂ ਇੱਧਰ ਜਾਣਾ ਆਪਾਂ, ਅਸੀਂ ਇੱਧਰ ਨੂੰ ਮੋਟਰਸਾਈਕਲ ਜਾਣ ਡਿਆ, ਉੱਧਰ ਨੂੰ ਟਰੱਕ ਜਾਣ ਡਿਆ। ਮੁੰਡਾ ਬਿਲਕੁਲ ਮੌਕੇ ਤੇ ਖਤਮ ਹੋ ਗਏ। ਪੀਲੇ ਜਿਹੇ ਟਾਇਰ ਨਹੀਂ, ਦੋਨੋਂ ਸਿਰ ਤੋਂ ਨਿਕਲ ਗਏ ਨੇ। ਮੈਂ ਤੈਨੂੰ ਕਹਿਣ ਡਿਆ ਵੀ ਆਪਣਾ ਥਾਣਾ ਸੀ ਜਿਹੜਾ ਮੁੰਡੇ ਦੇ ਸਿਰ ਦਾ ਦਿਮਾਗ ਨਹੀਂ, ਆਪਣਾ ਹੱਥ ਨਾਲ ਇਕੱਠਾ ਕਰਕੇ ਨਾ ਉਹ ਲਿਫਾਫੇ 'ਚ ਪਾਇਆ ਸੀ। ਹਾਂ ਭਾਈ ਚਮਨ ਲਾਲ।